ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਗਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੇ ਜਨ ਨਾਨਕ, ਜਿਹਾ ਤੂੰ ਕਰਾਏ ਤਿਹਾ ਹਉ ਕਰੀ ਵਖਿਆਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਬਿਗੜਿਓ ਕਬੀਰਾ ਰਾਮ ਦੁਹਾਈ, ਸਾਚ ਭਿਓ ਅਨ ਕਤੈ ਨ ਜਾਈ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਬਿਗੜਿਓ ਕਬੀਰਾ ਰਾਮ ਦੁਹਾਈ, ਸਾਚ ਭਿਓ ਅਨ ਕਤੈ ਨ ਜਾਈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਗੁਰਬਾਣੀ ਦੀ ਪਾਵਨ ਕਥਾ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਕਥਾ ਚੱਲ ਰਹੀ ਹੈ। ਭੈਰੋ ਰਾਗ ਦੇ ਅੰਦਰ ਇਸ ਸਮੇਂ ਭਗਤ ਕਬੀਰ ਸਾਹਿਬ ਜੀ ਦੀ ਪਾਵਨ ਬਾਣੀ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਨੇ ਫੋਕਟ ਦੇ ਕਰਮ ਕਾਂਡ ਪਖੰਡਾਂ ਦਾ ਬੜੀ ਜ਼ੋਰ ਪੁਰਜੋਰ ਖੰਡਨ ਕੀਤਾ, ਭਾਵੇਂ ਕਿ ਉਸ ਸਮੇਂ ਮੁਸਲਮਾਨਾਂ ਦੀ ਜਿਹੜੀ ਹਕੂਮਤ ਹੈ ਬੜੇ ਜ਼ੋਰਾਂ ਤੇ ਸੀ ਔਰ ਹਿੰਦੂ ਧਰਮ ਦੇ ਵੱਡੇ ਵੱਡੇ ਜਿਹੜੇ ਅਸਥਾਨ ਧਾਰਮਿਕ, ਖਾਸ ਕਰਕੇ ਕਾਂਸ਼ੀ ਵਰਗੇ ਅਸਥਾਨ ਤੋਂ ਉਹਨਾਂ ਨੇ ਪੁਰਜੋਰ ਭਰਮ ਦਾ, ਕਰਮ ਕਾਂਡ ਦਾ ਖੰਡਨ ਕਰਕੇ ਇੱਕ ਪਰਮਾਤਮਾ ਦੀ ਭਗਤੀ ਦਾ ਉਪਦੇਸ਼ ਕੀਤਾ। ਉਸ ਸਮੇਂ ਭਗਤ ਕਬੀਰ ਸਾਹਿਬ ਜੀ ਨੂੰ ਬੜਾ ਕੁਝ ਫੇਸ ਕਰਨਾ ਪਿਆ, ਬੜੇ ਕੁਝ ਦਾ ਸਾਹਮਣਾ ਕਰਨਾ ਪਿਆ। ਅੱਜ ਵੀ ਆਪਾਂ ਵੇਖਦੇ ਹਾਂ, ਜੇ ਕੋਈ ਮਨੁੱਖ ਸੱਚ ਦੀ ਗੱਲ ਕਰੇ ਤੇ ਲੋਕ ਉਹਦੀ ਮੁਖਾਲਫਤ ਤੇ ਕਿੰਨਾ ਕੁਝ ਵਿਰੋਧ ਕਰਦੇ ਹਨ। ਸੋ ਆਓ, ਭਗਤ ਕਬੀਰ ਸਾਹਿਬ ਜੀ ਪਾਵਨ ਬਾਣੀ ਦੁਆਰਾ ਉਪਦੇਸ਼ ਕਰ ਰਹੇ ਨੇ, ਅੰਮ੍ਰਿਤ ਬਚਨਾਂ ਨਾਲ ਜੁੜੀਏ। ਇੱਥੇ ਇੱਕ ਲੜੀ ਦੇ ਤਹਿਤ ਭਗਤ ਕਬੀਰ ਸਾਹਿਬ ਜੀ ਦੇ ਪਾਵਨ ਬਚਨ ਹਨ ਭੈਰੋ ਰਾਗ ਦੇ ਅੰਦਰ। ਭੈਰੋ ਰਾਗ ਬਾਰੇ ਬੇਨਤੀ ਹੈ, ਭੈਰੋ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਆਏ ਇਕੱਤੀ ਰਾਗਾਂ ਵਿੱਚੋਂ ਇਹਦਾ ਚੌਵੀਵਾਂ ਨੰਬਰ ਹੈ ਔਰ ਸਵੇਰੇ ਪ੍ਰਾਤঃ ਕਾਲ ਗਾਣ ਦਾ ਇਹਨੂੰ ਸਮਾਂ ਹੈ ਜੀ। ਭਗਤ ਕਬੀਰ ਸਾਹਿਬ ਜੀ ਭੈਰੋ ਰਾਗ ਦੇ ਵਿੱਚ ਫਰਮਾਨ ਕਰ ਰਹੇ ਨੇ, ਜਿਵੇਂ ਕੱਲ੍ਹ ਦਾ ਸ਼ਬਦ ਸੀ ਕਿ ਜਿਹੜੇ ਮੁਗਲ ਹਕੂਮਤ ਦਾ ਜ਼ੋਰ ਹੋਣ ਕਰਕੇ ਮੁੱਲਾ, ਸ਼ੇਖ, ਕਾਜੀ ਉਹ ਆਪਣਾ ਬੜਾ ਰੋਹਬ ਪਾਉਂਦੇ ਸੀ, ਤੇ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਮੁੱਲਾ ਅਸਲ ਵਿੱਚ ਜੇ ਰੱਬ ਨੂੰ ਮਿਲਣਾ ਤੇ ਇਸ ਦੇਹੀ ਨੂੰ ਮਸੀਤ ਬਣਾ, ਮਨ ਨੂੰ ਮੱਕਾ ਬਣਾ ਤੇ ਜੀਵ ਆਤਮਾ ਮੁੱਲਾ ਬਣੇ, ਜੀਵ ਆਤਮਾ ਪੁਕਾਰ ਕਰੇ ਖੁਦਾ ਦੇ ਨਾਮ ਨੂੰ, ਤੇ ਕਹਿੰਦੇ ਫਿਰ ਤਾਂ ਇਹ ਜੀਵ ਖੁਦਾ ਤੱਕ ਪਹੁੰਚ ਸਕਦਾ ਹੈ। ਹਿੰਦੂ ਅਤੇ ਤੁਰਕਾਂ ਦਾ ਮਾਲਕ ਤਾਂ ਇੱਕੋ ਹੀ ਹੈ। ਤੁਸੀਂ ਆਖਦੇ ਹੋ ਅਸੀਂ ਚੰਗੇ ਹਾਂ ਤੇ ਹਿੰਦੂ ਮਾੜੇ ਨੇ, ਇੱਦਾਂ ਨਹੀਂ। ਜਿਹੜਾ ਵੀ ਖੁਦਾ ਦਾ, ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਪਰਮਾਤਮਾ ਦੇ ਘਰ ਵਿੱਚ ਕਬੂਲ ਹੋ ਜਾਂਦਾ ਹੈ। ਕੋਈ ਮੁੱਲਾ ਸ਼ੇਖ ਨਾਮ ਰਖਾਣ ਨਾਲ ਵੱਡਾ ਨਹੀਂ ਹੋ ਜਾਂਦਾ।
ਤੇ ਭਗਤ ਕਬੀਰ ਸਾਹਿਬ ਜੀ ਅਖੀਰ ਵਿੱਚ ਆਖਿਆ ਸੀ, ਕਹਿ ਕਬੀਰ ਹਉ ਭਇਆ ਦੀਵਾਨਾ, ਮੁਸ ਮੁਸ ਮਨੁਆ ਸਹਿ ਸਮਾਨਾ। ਕਹਿੰਦੇ ਮੈਂ, ਲੋਕ ਕਹਿੰਦੇ ਨੇ ਦੀਵਾਨਾ ਹੋ ਗਿਆ, ਕਮਲਾ ਹੋ ਗਿਆ ਹੈ। ਕਹਿਣ ਲੱਗੇ ਪਰ ਮੈਂ ਤਾਂ ਮੁਸ ਮੁਸ ਦਰ ਤੇ ਸਹਿਜੇ ਸਹਿਜੇ ਵਾਹਿਗੁਰੂ ਪਰਮਾਤਮਾ ਦਾ ਨਾਮ ਜਪ ਕੇ ਉਹਦੇ ਵਿੱਚ ਸਮਾਇਆ ਹਾਂ। ਇਸੇ ਤਰ੍ਹਾਂ ਅਗਲੇ ਸ਼ਬਦ ਦੇ ਵਿੱਚ ਵੀ ਲੋਕ ਕਹਿਣ ਲੱਗੇ ਕਬੀਰ ਵਿਗੜ ਗਿਆ ਹੈ, ਇਹ ਵਿਗੜੇ ਹੋਏ ਦੀਆਂ ਗੱਲਾਂ, ਵਿਗੜਿਆਂ ਵਾਂਗ ਗੱਲਾਂ ਕਰਦਾ ਹੈ। ਭਗਤ ਕਬੀਰ ਸਾਹਿਬ ਕਹਿੰਦੇ ਅਸਲ ਵਿੱਚ ਵਿਗੜਿਆ ਸ਼ਬਦ ਬੜਾ ਵਧੀਆ ਹੈ, ਪਰ ਉਹ ਵਿਗੜਨਾ ਕਿੱਥੇ ਹੋਣਾ ਚਾਹੀਦਾ ਹੈ? ਮਾੜੇ ਚਾ ਮਾੜੇ ਦਾ ਸੰਗ ਕਰਕੇ ਨਹੀਂ ਵਿਗੜਨਾ ਚਾਹੀਦਾ। ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਵਿੱਚ ਦੱਸ ਰਹੇ ਨੇ, ਗੰਗਾ ਕੈ ਸੰਗ ਸਲਤਾ ਬਿਗਰੀ। ਸਲਤਾ ਕਹਿੰਦੇ ਨੇ ਛੋਟੀ ਨਦੀ ਨੂੰ। ਛੋਟੀਆਂ ਨਦੀਆਂ ਵਿੱਚ ਗੰਦਾ ਪਾਣੀ, ਜਿਵੇਂ ਨਾਲੇ ਹੁੰਦੇ ਨੇ, ਉਹਨਾਂ ਦਾ ਪਾਣੀ ਕਹਿੰਦੇ ਜਦੋਂ ਵੱਡੀ ਨਦੀ ਗੰਗਾ ਦੇ ਵਿੱਚ ਆ ਕੇ ਮਿਲੇ, ਸੋ ਸਲਤਾ ਗੰਗਾ ਹੋਏ ਨਿਬਰੀ, ਉਹ ਨਦੀ ਵੀ ਗੰਗਾ ਹੋ ਗਈ, ਉਹਦਾ ਆਪਣਾ ਆਪ ਮਿਟ ਗਿਆ। ਹੁਣ ਕੋਈ ਇਹ ਨਹੀਂ ਕਹਿੰਦਾ ਇਹ ਫਲਾਣਾ ਗੰਦਾ ਨਾਲਾ ਜਾਂ ਛੋਟੀ ਨਦੀ ਹੈ। ਉਹੀ ਜਿਹੜੀ ਛੋਟੀ ਨਦੀ ਸੀ ਉਹ ਹੁਣ ਗੰਗਾ ਦੇ ਵਿੱਚ ਮਿਲ ਕੇ ਗੰਗਾ ਦਾ ਰੂਪ ਹੋ ਗਈ ਹੈ। ਉਹਦੇ ਜਲ ਨੂੰ ਵੀ ਗੰਗਾ ਦੇ ਜਲ ਵਰਗੀ ਮਹਾਨਤਾ ਮਿਲ ਗਈ, ਕਿਉਂਕਿ ਦੋਵੇਂ ਇੱਕ ਹੋ ਗਏ। ਬਿਗੜਿਓ ਕਬੀਰਾ ਰਾਮ ਦੁਹਾਈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਲੋਕ ਕਹਿੰਦੇ ਕਬੀਰ ਵਿਗੜ ਗਿਆ ਹੈ। ਕਹਿੰਦੇ ਹਾਂ ਮੈਂ ਵਿਗੜਿਆ ਹਾਂ, ਪਰ ਕਿਵੇਂ? ਪਰਮਾਤਮਾ ਦੀ ਦੋਹੀ ਫੇਰੀ ਹੈ, ਪਰਮਾਤਮਾ ਦਾ ਨਾਮ ਜਪ ਜਪ ਕੇ ਦੁਨੀਆ ਦੇ ਵਿੱਚ ਮੈਂ ਕੋਈ ਕਰਮ ਕਾਂਡ ਨਹੀਂ ਕਰਕੇ ਵਿਖਾਇਆ, ਮੈਂ ਲੋਕਾਂ ਨੂੰ ਪਖੰਡ ਕਰਕੇ ਨਹੀਂ ਵਿਖਾਇਆ, ਮੈਂ ਤੇ ਰੱਬ ਦੇ ਨਾਮ ਦੀ ਦੁਹਾਈ ਦਿੱਤੀ ਹੈ। ਸਾਚ ਭਿਓ ਅਨ ਕਤੈ ਨਾ ਜਾਈ, ਹੁਣ ਮੈਂ ਸੱਚ ਹੋ ਗਿਆ ਹਾਂ। ਜਿਵੇਂ ਜਿਹੜੇ ਇੱਕ ਫਕੀਰ ਹੋਏ ਨੇ, ਪੈਗੰਬਰ ਹੋਏ ਨੇ, ਉਹਨਾਂ ਨੇ ਜਦੋਂ ਉਹਨਾਂ ਨੂੰ ਖੁਦਾ ਦੀ ਪ੍ਰਾਪਤੀ ਹੋਈ ਤੇ ਉਹਨਾਂ ਨੇ ਆਖਿਆ ਅਨਲ ਹੱਕ, ਅਨਲ ਹੱਕ, ਕਿ ਮੈਂ ਹੁਣ ਸੱਚ ਹੋ ਗਿਆ ਹਾਂ। ਭਗਤ ਕਬੀਰ ਸਾਹਿਬ ਜੀ ਕਹਿੰਦੇ ਮੈਂ ਵੀ ਸੱਚ ਹੋ ਗਿਆ ਹਾਂ, ਮੈਂ ਵੀ ਪਰਮਾਤਮਾ ਦਾ ਰੂਪ ਹੋ ਗਿਆ ਹਾਂ। ਅਨ ਕਤੈ ਨਾ ਜਾਈ, ਹੁਣ ਮੈਂ ਹੋਰ ਪਾਸੇ ਨਹੀਂ ਜਾਂਦਾ, ਹੁਣ ਮੈਂ ਹੋਰ ਕਰਮ ਕਾਂਡ ਨਹੀਂ ਕਰਦਾ। ਰਹਾਉ। ਵਿਸ਼ਰਾਮ ਦੇ ਕੇ ਕਹਿੰਦੇ ਚੰਦਨ ਕੈ ਸੰਗ ਤਰਵਰ ਬਿਗੜਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਕਹਿੰਦੇ ਲੋਕ ਕਹਿੰਦੇ ਨੇ ਕਬੀਰ ਵਿਗੜ ਗਿਆ ਹੈ। ਕਹਿੰਦੇ ਭਲੇ ਉਹ ਵਿਗੜਨਾ ਮਾੜਾ ਨਹੀਂ ਹੈ, ਪਰ ਵਿਗੜਨਾ ਕਿਵੇਂ ਚਾਹੀਦਾ? ਜਿਵੇਂ ਚੰਦਨ ਦਾ ਸੰਗ ਹੋਰ ਦਰਖਤਾਂ ਨੇ ਕੀਤਾ ਨਾ, ਤੇ ਉਹ ਦਰਖਤ ਵੀ ਚੰਦਨ ਹੋ ਗਏ।
ਉਹਨਾਂ ਦੀ ਵੀ ਵੈਲਿਊ ਬਣ ਗਈ। ਜਿਵੇਂ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਵਿੱਚ ਬਚਨ ਆਉਣਗੇ ਅੱਗੇ, ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਹੋਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਉਹ ਵੀ ਚੰਦਨ ਵਰਗੇ ਹੋ ਜਾਂਦੇ ਨੇ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਪਾਰਸ ਕੈ ਸੰਗ ਤਾਂਬਾ ਬਿਗੜਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਅਤੇ ਪਾਰਸ ਇੱਕ ਪੱਥਰ, ਇੱਕ ਵੱਟਾ, ਜਿਹਦੇ ਨਾਲ ਜਿਹੜੀਆਂ ਅੱਠ ਧਾਤਾਂ ਛੋਹ ਜਾਣ ਤੇ ਉਹ ਸੋਨਾ ਬਣ ਜਾਂਦੀਆਂ। ਕਹਿੰਦੇ ਭਗਤ ਕਬੀਰ ਸਾਹਿਬ ਕਹਿੰਦੇ ਜਿਵੇਂ ਪਾਰਸ ਨਾਲ ਲੱਗ ਕੇ ਤਾਂਬਾ ਵਿਗੜਿਆ, ਵਿਗੜਨ ਤੋਂ ਭਾਵ ਹੈ ਆਪਣਾ ਪਹਿਲਾ ਸੁਭਾਅ ਛੱਡ ਦਿੱਤਾ, ਦੂਜਾ ਅਗਲੇ ਜਿਹਦੇ ਨਾਲ ਮਿਲੇ ਉਹਦੇ ਵਾਲਾ ਸੁਭਾਅ ਧਾਰਨ ਕਰ ਲਿਆ। ਸੋ ਤਾਂਬਾ ਕੰਚਨ ਹੋਏ ਨਿਵਰਿਓ, ਕਹਿੰਦੇ ਉਹ ਤਾਂਬਾ ਹੁਣ ਸੋਨਾ ਬਣ ਗਿਆ ਹੈ, ਪਾਰਸ ਨਾਲ ਛੂਹ ਕੇ ਸੋਨਾ ਹੋ ਗਿਆ। ਸੰਤਨ ਸੰਗ ਕਬੀਰਾ ਵਿਗੜਿਓ, ਕਹਿੰਦੇ ਲੋਕ ਵੀ ਕਹਿੰਦੇ ਨੇ ਕਬੀਰ ਵਿਗੜ ਗਿਆ, ਕਹਿੰਦੇ ਹਾਂ ਮੈਂ ਵਿਗੜਿਆ ਹਾਂ, ਮੈਂ ਸੰਤਾਂ ਦੀ ਸੰਗਤ ਕੀਤੀ ਹੈ, ਮੈਂ ਆਪਣਾ ਪਹਿਲਾ ਵਾਲਾ ਸੁਭਾਅ ਛੱਡ ਦਿੱਤਾ ਹੈ, ਪਹਿਲਾ ਵਾਲਾ ਜੀਵਨ ਛੱਡ ਦਿੱਤਾ ਹੈ। ਤੇ ਹੁਣ ਕੀ ਬਣ ਗਿਆ? ਸੋ ਕਬੀਰ ਰਾਮੈ ਹੋਏ ਨਿਬਰਿਓ। ਕਹਿੰਦੇ ਮੈਂ ਸੰਤਾਂ ਨਾਲ ਐਸਾ ਜੁੜਿਆ, ਹੁਣ ਮੈਂ ਰੱਬ ਹੀ ਹੋ ਗਿਆ ਹਾਂ। ਸੋ ਕਬੀਰ ਰਾਮੈ ਹੋਏ ਨਿਬਰਿਓ, ਕਹਿੰਦੇ ਮੇਰਾ ਤਾਂ ਹੁਣ ਪਰਮਾਤਮਾ ਨਾਲ ਇੱਕ ਰੂਪ ਹੋ ਗਿਆ ਹੈ, ਕੋਈ ਫਰਕ ਨਹੀਂ ਰਿਹਾ। ਜਦੋਂ ਮੈਂ ਸੰਤਾਂ ਦੀ ਸੰਗਤ ਕੀਤੀ, ਸੰਤਾਂ ਦੀ ਸੰਗਤ ਦੀ ਬਦੌਲਤ ਮੈਂ ਪਰਮਾਤਮਾ ਨਾਲ ਇੱਕ ਹੋਇਆ ਹਾਂ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਣਾ। ਹੁਣ ਭਗਤ ਕਬੀਰ ਸਾਹਿਬ ਜੀ ਫਿਰ ਚੋਟ ਕਰਦੇ ਨੇ। ਲੋਕ ਕਹਿੰਦੇ ਕਬੀਰ ਵਿਗੜ ਗਿਆ, ਚੰਗੀਆਂ ਗੱਲਾਂ ਨਹੀਂ ਕਰਦਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਭਾਈ ਮੈਂ ਨਹੀਂ ਚੰਗੀਆਂ ਗੱਲਾਂ ਕਰਦਾ, ਚੰਗੀਆਂ ਗੱਲਾਂ ਤਾਂ ਤੁਸੀਂ ਨਹੀਂ ਕਰਦੇ। ਜਿਹੜੇ ਪੰਡਤ ਸੀ ਜਾਂ ਮੁੱਲਾ ਸੀ, ਜਿਹੜੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਸਮਝਦੇ ਸੀ, ਕਹਿੰਦੇ ਮੱਥੇ ਤੇ ਤਿਲਕ ਲਾ ਲਿਆ, ਹੱਥ ਵਿੱਚ ਮਾਲਾ ਪਕੜ ਲਈ, ਬਾਣਾ ਪਾ ਲਿਆ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਣਾ। ਤੁਸੀਂ ਰੱਬ ਨੂੰ ਖਿਡੌਣਾ ਸਮਝਿਆ ਹੈ। ਜਿਵੇਂ ਖਿਡੌਣਿਆਂ ਨਾਲ ਪਰਚ ਕੇ ਬੱਚੇ ਖਿਡੌਣੇ ਨੂੰ ਪਰਾਂ ਸੁੱਟ ਦਿੰਦੇ ਨੇ ਨਾ, ਬਹੁਤੀ ਦੁਨੀਆ ਅੱਜ ਵੀ ਐਵੇਂ ਹੀ ਕਰਦੀ ਹੈ। ਖਿਡੌਣੇ ਨਾਲ ਖੇਡਿਆ ਤੇ ਮੁੜ ਕੇ ਛੱਡ ਦਿੱਤਾ।
ਮਾਫ ਕਰਨਾ, ਇਹ ਉਸ ਸਮੇਂ ਦੇ ਲੋਕਾਂ ਵਾਸਤੇ ਨਹੀਂ ਗੱਲ ਆਖੀ, ਉਹਨਾਂ ਵਾਸਤੇ ਵੀ ਆਖੀ ਹੈ, ਪਰ ਅੱਜ ਆਪਣੇ ਤੇ ਵੀ ਢੁਕਦੀ ਹੈ। ਆਪਾਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਖਿਡੌਣਾ ਹੀ ਸਮਝਦੇ ਹਾਂ। ਖਿਡੌਣੇ ਨਾਲ ਕੀ ਹੁੰਦਾ? ਮਨ ਪਰਚਾਵਾ ਹੁੰਦਾ ਹੈ ਵੀ ਚਲੋ ਖੇਡ ਲਿਆ, ਬੱਚਾ ਰੋਈ ਜਾਵੇ ਤੇ ਉਹਨੂੰ ਖਿਡੌਣਾ ਦੇ ਦਈਦਾ ਹੈ। ਇਸੇ ਤਰ੍ਹਾਂ ਵੇਖਦੇ ਹਾਂ ਲੋਕੀ ਅਖੰਡ ਪਾਠ ਕਰਾਉਂਦੇ ਨੇ, ਕੋਈ ਬਹਿ ਕੇ ਸੁਣਨ ਨੂੰ ਤਿਆਰ ਹੀ ਨਹੀਂ। ਬਾਹਰ ਧਿਆਨ ਹੁੰਦਾ ਰਿਸ਼ਤੇਦਾਰ ਕੌਣ ਆਇਆ ਕੌਣ ਗਿਆ। ਜਿਹੜਾ ਕੀਰਤਨ ਹੁੰਦਾ ਹੈ ਜਾਂ ਕਥਾ ਹੁੰਦੀ ਹੈ, ਉਹ ਵੀ ਕੋਈ ਸੁਣਨ ਵਾਸਤੇ ਨਹੀਂ ਹੁੰਦੀ, ਉਹ ਵੀ ਟਾਈਮ ਪਾਸ ਕਰਨ ਵਾਸਤੇ ਵੀ ਇੰਨੇ ਟਾਈਮ ਤੱਕ ਅਸੀਂ ਚਾਹ ਚਲਾ ਦੇਣੀ ਹੈ, ਇੰਨੇ ਟਾਈਮ ਤੱਕ ਅਸੀਂ ਲੰਗਰ ਚਲਾਉਣਾ ਹੈ, ਤਾਂ ਇੰਨੇ ਵਜੇ ਤੱਕ ਕੀਰਤਨ ਕਰਨਾ ਹੈ। ਵੈਸੇ ਕਥਾ ਕੀਰਤਨ ਸੁਣਨ ਵਾਸਤੇ ਨਹੀਂ ਕਰਾਉਣਾ ਸੀ, ਆਪਣੇ ਭਲੇ ਵਾਸਤੇ ਨਹੀਂ ਸੀ ਕਰਾਉਣਾ ਵੀ ਇੰਨੇ ਟਾਈਮ ਤੱਕ ਹਲਵਾਈ ਨੇ ਚਾਹ ਪਕੌੜੇ ਤਿਆਰ ਕਰ ਦੇਣੇ ਨੇ ਤੇ ਭਾਈ ਸਾਹਿਬ ਇੰਨੇ ਟਾਈਮ ਤੱਕ ਲੰਗਰ ਤਿਆਰ ਹੋ ਜਾਣਾ, ਉਸ ਹਿਸਾਬ ਨਾਲ ਕਥਾ ਕੀਰਤਨ ਆਪਾਂ ਕਰਨਾ ਹੈ ਤੇ ਫਿਰ ਸਮਾਪਤੀ ਕਰ ਦੇਣੀ ਹੈ। ਬਸ ਹੋ ਗਿਆ ਪ੍ਰੋਗਰਾਮ, ਹੋ ਗਿਆ ਪਾਠ, ਹੋ ਗਿਆ, ਰੱਬ ਖੁਸ਼। ਇਹ ਜਿਵੇਂ ਬੱਚੇ ਨਹੀਂ ਖਿਡੌਣਿਆਂ ਨਾਲ ਖੇਡਦੇ ਵੀ ਚਲੋ ਬੱਚਾ ਵਿਹਲਾ ਹੈ ਤੇ ਮਾਂ ਕਹਿੰਦੀ ਲੈ ਖਿਡੌਣੇ ਉਹਦੇ ਅੱਗੇ ਰੱਖ ਦਿੰਦੀ, ਲੈ ਖੇਡ ਲੈ ਕੋਲ ਟਾਈਮ ਵੀ ਮੈਂ ਹੋਰ ਕੰਮ ਕਰ ਲਵਾਂ। ਉਹ ਬੱਚਾ ਖੇਡਦਾ ਰਹਿੰਦਾ ਹੈ। ਜਦੋਂ ਵੇਖਿਆ ਵੀ ਮਾਂ ਵਿਹਲੀ ਹੋ ਗਈ, ਕਹਿੰਦੀ ਛੱਡ ਪੁੱਤ ਹੁਣ ਆ ਜਾ ਤੂੰ ਰੋਟੀ ਖਾ ਲੈ, ਖਿਡੌਣੇ ਰੱਖ ਦੇ ਪਰਾਂ। ਇਹੀ ਕੰਮ ਲੋਕ ਧਰਮ ਦੀ ਦੁਨੀਆ ਵਿੱਚ ਪਹਿਲਾਂ ਵੀ ਕਰ ਰਹੇ ਸਨ ਤੇ ਅੱਜ ਵੀ। ਤੇ ਜੇ ਆਪਾਂ ਕਿਸੇ ਨੂੰ ਕਹਿ ਤਾ ਕਿਸੇ ਦੇ ਪ੍ਰੋਗਰਾਮ ਤੇ ਇਹ ਗੱਲ, ਫਿਰ ਭਾਈ ਦਾ ਜਿਹੜਾ ਬਿਸਤਰਾ ਗੋਲ ਹੈ ਉਹ ਨਾ ਫਿਰ ਗੁਰਦੁਆਰੇ ਰਹਿ ਗਿਆ। ਬਈ ਉਹਨੇ ਜੇ ਕਹਿ ਤਾ ਨਾ ਵੀ ਤੁਸੀਂ ਘਰ ਕੋਈ ਮਹਾਰਾਜ ਲਿਆ ਕੇ ਸਾਰਾ ਕੁਝ ਇਹ ਕਰ ਲਿਓ, ਫਿਰ ਨਾ ਉੱਥੇ ਰਹਿ ਗਿਆ। ਭਗਤ ਕਬੀਰ ਸਾਹਿਬ ਨੇ ਬੜੀ ਜੁਰਤ ਨਾਲ ਇਹ ਗੱਲ ਆਖੀ ਕਾਸ਼ੀ ਦੀ ਧਰਤੀ ਤੇ, ਜਿੱਥੇ ਹਿੰਦੂ ਧਰਮ ਦਾ ਗੜ੍ਹ ਹੈ ਔਰ ਇਸਲਾਮ ਮਤ ਦੀ ਹਕੂਮਤ ਹੈ, ਮੁਸਲਮਾਨੀ ਹਕੂਮਤ ਹੈ, ਪਰ ਭਗਤ ਕਬੀਰ ਸਾਹਿਬ ਉਹਨਾਂ ਸਾਰਿਆਂ ਹੀ ਲੋਕਾਂ ਨੂੰ ਡਟ ਕੇ ਕਹਿਣ ਲੱਗੇ, ਤੁਸੀਂ ਖੁਦਾ ਦੇ ਨਾਮ ਦਾ ਖਿਡੌਣਾ ਬਣਾ ਕੇ ਰੱਖ ਦਿੱਤਾ ਹੈ। ਲੋਗਨ ਰਾਮ ਖਿਲੋਨਾ ਜਾਣਾ, ਜੋ ਬੌਰਾ ਤੋ ਰਾਮ ਤੋਰਾ। ਲੋਕ ਮੈਨੂੰ ਬੌਰਾ ਕਹਿਣ ਲੱਗ ਪਏ ਨੇ, ਕਮਲਾ ਕਹਿਣ ਲੱਗ ਪਏ ਨੇ। ਪ੍ਰਮਾਤਮਾ ਹਾਂ ਮੈਂ ਕਮਲਾ ਹਾਂ, ਤੇਰੇ ਨਾਮ ਤੇ ਸ਼ਦਾਈ ਹੋਇਆ ਹਾਂ। ਲੋਗ ਮਰਮ ਕਹਿ ਜਾਣੈ ਮੋਰਾ, ਲੋਕ ਮੇਰੇ ਭੇਦ ਨੂੰ ਨਹੀਂ ਜਾਣਦੇ ਕਿ ਮੈਂ ਕਿੱਥੋਂ ਗੱਲ ਕਰ ਰਿਹਾ। ਮੈਂ ਲੋਕਾਂ ਦੇ ਭਲੇ ਦੀ ਗੱਲ ਕਰਦਾ ਵੀ ਕਰਮ ਕਾਂਡ ਛੱਡ ਦੇਵੋ, ਪਖੰਡ ਛੱਡ ਦੇਵੋ, ਰੱਬ ਦੇ ਨਾਮ ਨੂੰ ਸੱਚੇ ਮਨ ਨਾਲ ਲਵੋ। ਪਰਮਾਤਮਾ ਤੁਹਾਡਾ ਕੁਝ ਵਿਗਾੜੇਗਾ ਨਹੀਂ, ਨਾ ਉਹ ਕਿਸੇ ਦਾ ਵਿਗਾੜਦਾ ਕਦੇ, ਉਹ ਤਾਂ ਭਲਾ ਹੀ ਕਰਦਾ ਹੈ। ਇਸ ਕਰਕੇ ਪਖੰਡ ਛੱਡ ਕੇ ਸੱਚੇ ਮਨ ਨਾਲ ਉਹਦੀ ਭਗਤੀ ਕਰੋ। ਗੁਰੂ ਨਾਨਕ ਦੇਵ ਮਹਾਰਾਜ ਜੀ ਸ੍ਰੀ ਆਸਾ ਕੀ ਵਾਰ ਦੇ ਵਿੱਚ ਇਹੀ ਗੱਲ ਤਾਂ ਕਹਿੰਦੇ ਨੇ। ਮਹਾਰਾਜ ਕਹਿੰਦੇ, ਛੋਡੀ ਲੈ ਪਖੰਡਾ ਨਾਮ ਲਿਆ ਜਾਏ ਤਰੰਦਾ। ਪਖੰਡ ਛੱਡ ਦੋ, ਪਖੰਡ ਕਰਕੇ ਦਿਖਾਣਾ ਕਿਹਨੂੰ ਹੈ।
ਆਪਾਂ ਚਲੋ ਘਰ ਕੋਠੀ ਬਣਾਈ, ਅਖੰਡ ਪਾਠ ਕਰਾਓ, ਜ਼ਰੂਰ ਇੰਨੀ ਦੁਨੀਆ ਨੂੰ ਸੱਦਣਾ ਹੈ, ਮਹਾਰਾਜ ਦੇ ਕੋਲ ਬਹਿ ਕੇ ਪਾਠ ਸੁਣੋ, ਘਰ ਦੇ ਹੀ ਜੀ ਹੋਣ। ਜਿੱਦਣ ਭੋਗ ਪਾਣਾ, ਪੰਜ ਪਾਠੀ ਪੰਜ ਸੱਤ ਸਿੰਘ ਹੋਰ ਸੱਦ ਲਓ, ਉਹਨਾਂ ਨੂੰ ਲੰਗਰ ਛਕਾ ਦਿਓ, ਬਾਹਤੀ ਭੱਜ ਦੌੜ ਨਾ ਕਰੋ, ਪਰ ਬਾਣੀ ਸੁਣੋ ਬੈਠ ਕੇ, ਪੂਰੀ ਸ਼ਰਧਾ ਦੇ ਨਾਲ, ਪੂਰੀ ਭਾਵਨਾ ਦੇ ਨਾਲ, ਤੇ ਗੁਰੂ ਖੁਸ਼ ਹੋਵੇਗਾ ਵੀ ਵਾਕਿਆ ਮੈਂ ਆਇਆ ਤੇ ਮੇਰੀ ਗੱਲ ਸੁਣੀ ਹੈ। ਸੁਖਮਨੀ ਸਾਹਿਬ ਕਰਾਓ, ਕੋਈ ਵੀ ਬਾਣੀ ਦਾ ਪਾਠ ਕਰਾਓ, ਤਾਂ ਜਦੋਂ ਆਪਾਂ ਪਖੰਡ ਛੱਡ ਕੇ ਕਰਾਂਗੇ ਤਾਂ ਫਿਰ ਗੱਲ ਬਣੇਗੀ। ਇਸ ਕਰਕੇ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਕਰਮ ਕਾਂਡ ਕਰਨ ਤੋਂ ਰੋਕਦੇ ਨੇ। ਹੁਣੇ ਗੁਰੂ ਪਿਆਰੇ ਰਾਗੀ ਕੀਰਤਨ ਵੀ ਕਰ ਰਹੇ ਸਨ, ਦਸਮ ਪਾਤਸ਼ਾਹ ਜੀ ਦਾ ਸ਼ਬਦ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਪ੍ਰੇਮ ਤਾਂ ਆਪਣਾ ਰਿਸ਼ਤੇਦਾਰਾਂ ਨਾਲ ਲੱਗਾ, ਗੁਰੂ ਨਾਲ ਥੋੜਾ ਲੱਗਾ, ਆਪਣਾ ਧਿਆਨ ਤਾਂ ਬਾਹਰ ਵੱਲ ਹੈ, ਫਿਰ ਰੱਬ ਕਿਵੇਂ ਮਿਲੇਗਾ? ਭਾਵੇਂ ਜਿੰਨੇ ਮਰਜ਼ੀ ਕੋਈ ਪਾਠ ਕਰਾ ਲਵੇ, ਲੰਗਰ ਲਾ ਲਵੇ, ਯਾਤਰਾਵਾਂ ਕਰ ਲਵੇ, ਜੋ ਮਰਜ਼ੀ ਕਰ ਲਵੇ, ਸਤਿਗੁਰੂ ਪਾਤਸ਼ਾਹ ਕਹਿੰਦੇ ਸਭ ਬੇਅਰਥ ਹੈ ਜੇਕਰ ਤੂੰ ਅੰਦਰੋਂ ਗੁਰੂ ਨਾਲ ਨਹੀਂ ਜੁੜਿਆ। ਆਪਾਂ ਸੰਸਾਰ ਨੂੰ ਖੁਸ਼ ਕਰਨ ਵਿੱਚ ਲੱਗੇ ਹੋਏ ਹਾਂ, ਇਸੇ ਕਰਕੇ ਸਾਨੂੰ ਗੁਰਬਾਣੀ ਦਾ ਪੂਰਨ ਮਹਾਤਮ ਪ੍ਰਾਪਤ ਨਹੀਂ ਹੁੰਦਾ। ਸਤਿਗੁਰੂ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਭਗਤ ਕਬੀਰ ਸਾਹਿਬ ਜੀ ਕਹਿੰਦੇ ਲੋਕ ਮੇਰਾ ਭੇਦ ਨਹੀਂ ਜਾਣਦੇ, ਮੈਂ ਕੀ ਗੱਲ ਕਹਿ ਰਿਹਾ ਹਾਂ, ਕਿਉਂਕਿ ਇਹਨਾਂ ਦਾ ਧਿਆਨ ਬਾਹਰ ਮੁਖੀ ਹੈ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ ਤੋਰੋ ਨਾ ਪਾਤੀ ਪੂਜੋ ਨਾ ਦੇਵਾ। ਨਾ ਮੈਂ ਪੰਡਤਾਂ ਵਾਂਗ ਪੱਤੇ ਤੋੜਦਾ, ਫੁੱਲ ਤੋੜ ਕੇ, ਨਾ ਮੈਂ ਇਸ ਤਰ੍ਹਾਂ ਦੇ ਕਰਮ ਕਾਂਡ ਕਰਦਾ, ਮੈਂ ਦੇਵਤਿਆਂ ਦੀ ਪੂਜਾ ਨਹੀਂ ਕਰਦਾ। ਭਗਤ ਕਬੀਰ ਸਾਹਿਬ ਜੀ ਦਾ ਇੱਕ ਸ਼ਬਦ ਆਸਾ ਰਾਗ ਦੇ ਵਿੱਚ ਵੀ ਹੈ, ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਨ ਕੋ ਪਾਤੀ ਤੋਰੈ ਸੋ ਪਾਨ ਨਰ ਜੀਓ। ਭੂਲੀ ਮਾਲਣੀ ਹੈ ਇਹੋ ਸਤਿਗੁਰੂ ਜਾਗਤਾ ਹੈ ਦਿਓ, ਬ੍ਰਹਮ ਪਾਤੀ ਬਿਸਨ ਡਾਰੀ ਫੂਲ ਸ਼ੰਕਰ ਦਿਓ, ਤੀਨ ਦੇਵ ਪਰਤਖ ਤੋਰੈ ਕਰੇ ਕਿਸ ਕੀ ਸੇਉ। ਪਾਖਾਨ ਗੜ ਕੈ ਮੂਰਤ ਕੀਨੀ ਦੇ ਕੈ ਛਾਤੀ ਪਾਉ, ਜੇ ਮੂਰਤ ਸਾਚੀ ਹੈ ਤੋ ਗੜਨ ਹਾਰੇ ਖਾਓ। ਪਾਤ ਪੀਤਰ ਲਾਵਸੀ ਕਰ ਕਰਾ ਕਾ ਸਾਰ, ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖਸ਼ਾਰ। ਮਾਲਣ ਭੂਲੀ ਜਗ ਭੁਲਾਨਾ ਹਮ ਭੁਲਾਨੇ ਨਾਏ, ਕਹੋ ਕਬੀਰ ਹਮ ਰਾਮ ਰਾਖੇ ਕਿਰਪਾ ਕਰੀਐ ਰਾਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਪੱਤੇ ਤੋੜੇ ਮਾਲਣ ਨੇ, ਫੁੱਲ ਤੋੜੇ, ਤੇ ਕਹਿੰਦੇ ਰੱਬ ਨੂੰ ਖੁਸ਼ ਕਰਨਾ ਹੈ, ਆਰਤੀ ਕਰਨੀ। ਕਹਿੰਦੇ ਰੱਬ ਤਾਂ ਪ੍ਰਤੱਖ ਤੁਸੀਂ ਤੋੜ ਦਿੱਤਾ। ਪਾਤੀ ਪਾਤੀ ਜੀਉ, ਪਾਤੀ ਤੋਰੈ ਮਾਲਣੀ, ਪਾਤੀ ਪਾਤੀ ਪੱਤੇ ਦੇ ਵਿੱਚ ਤਾਂ ਜੇ ਜਿੰਦ ਹੈ, ਪੱਤੇ ਪੱਤੇ ਵਿੱਚ ਰੱਬ ਵਸ ਰਿਹਾ ਹੈ।
ਉਸ ਰੱਬ ਨੂੰ ਖੁਸ਼ ਕਰਨਾ ਸੀ ਨਾ, ਤੇ ਉਹਦੀ ਕੁਦਰਤ ਨੂੰ ਵੇਖ ਕੇ, ਫੁੱਲਾਂ ਨੂੰ ਵੇਖਦੇ ਉਹਦੇ ਗੁਣ ਗਾਉਂਦੇ, ਪਰਮਾਤਮਾ ਤੂੰ ਕਿੰਨਾ ਬੇਅੰਤ ਹੈ, ਕਿੰਨੇ ਸੋਹਣੇ ਪੱਤੇ, ਕਿੰਨੇ ਸੋਹਣੇ ਫੁੱਲ ਨੇ, ਪਰ ਇਹ ਤਾਂ ਤੋੜਨ ਲੱਗ ਪਿਆ। ਪਾਤੀ ਤੋਰੈ ਮਾਲਣੀ, ਪਾਤੀ ਪਾਤੀ ਜੀਉ, ਪੱਤੇ ਪੱਤੇ ਵਿੱਚ ਜਿੰਦ ਹੈ, ਪੱਤੇ ਪੱਤੇ ਵਿੱਚ ਉਹ ਰੱਬ ਹੈ। ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ। ਜਿਸ ਪੱਥਰ ਦੀ ਮੂਰਤ ਵਾਸਤੇ ਤੂੰ ਪੱਤੇ ਤੋੜੇ ਨੇ, ਉਹ ਤਾਂ ਨਿਰਜਿੰਦ ਹੈ। ਪੱਤੇ ਦਾ ਤਾਂ ਜੀਵਨ ਵੇਖੋ ਕਿਵੇਂ ਸ਼ੁਰੂ ਹੁੰਦਾ ਹੈ, ਹਰਿਆਲੀ ਆਉਂਦੀ, ਫਿਰ ਉਹ ਮਰਦਾ ਵੀ ਸੁੱਕਦਾ ਵੀ ਹੈ, ਪਰ ਪੱਥਰ ਤਾਂ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਹੀ ਪਿਆ ਹੈ। ਫਿਰ ਕਹਿੰਦੇ ਛੱਡੋ ਪਰਾਂ ਹੋਰ ਗੱਲਾਂ, ਤੁਸੀਂ ਕਹਿੰਦੇ ਹੋ ਜਿਹੜੀ ਮੂਰਤੀ ਹੈ ਭਗਵਾਨ ਹੈ, ਭਗਵਾਨ ਹੈ ਨਾ, ਪੱਥਰ ਨੂੰ ਘੜ ਕੇ ਮੂਰਤੀ ਬਣਾਈ ਤੇ ਕਹਿੰਦੇ ਭਗਵਾਨ ਹੈ। ਕਹਿੰਦੇ ਜੇ ਭਗਵਾਨ ਹੁੰਦਾ ਨਾ ਤੇ ਕੋਈ ਭਗਵਾਨ ਦੀ ਬੇਇੱਜ਼ਤੀ ਕਰੇ ਤੇ ਭਗਵਾਨ ਉਹਨੂੰ ਬਖਸ਼ੇਗਾ? ਪਾਖਾਨ ਗੱਡ ਕੇ ਮੂਰਤ ਕੀਨੀ, ਪੱਥਰ ਨੂੰ ਘੜ ਕੇ ਮੂਰਤੀ ਬਣਾ ਲਈ। ਦੇ ਕੇ ਛਾਤੀ ਪਾਉ, ਉਹ ਜਿਹੜਾ ਮੂਰਤੀ ਬਣਾਉਂਦਾ ਨਾ, ਵੱਡੇ ਸਾਰੇ ਪੱਥਰ ਦੇ ਉੱਪਰ ਪੈਰ ਲੈ ਕੇ ਚੜ੍ਹ ਜਾਂਦਾ, ਜੁੱਤੀਆਂ ਲੈ ਕੇ ਚੜ੍ਹ ਜਾਂਦਾ, ਛੈਣੀ ਨਾਲ ਛਿਲਦਾ ਚੰਗੀ ਤਰ੍ਹਾਂ ਉਹਨੂੰ। ਕਹਿੰਦੇ ਜੇਕਰ ਇਹ ਸੱਚੀ ਹੁੰਦੀ, ਜੇ ਮੂਰਤ ਸਾਚੀ ਹੈ ਤਾਂ ਗੜਨ ਹਾਰੇ ਖਾਓ। ਮੂਰਤੀ ਘੜਨ ਵਾਲੇ ਨੂੰ ਪਹਿਲਾਂ ਉੱਠ ਕੇ ਮਾਰਦਾ ਜੇ ਭਗਵਾਨ ਹੁੰਦਾ ਇਹ ਪੱਥਰ ਤਾਂ। ਭਾਵ ਇਸ ਤਰ੍ਹਾਂ ਦੇ ਕਰਮ ਕਾਂਡਾਂ ਵਿੱਚੋਂ ਕੱਢਿਆ। ਕਹਿੰਦੇ ਤੋੜੋ ਨਾ ਪਾਤੀ ਪੂਜੋ ਨਾ ਦੇਵਾ, ਨਾ ਮੈਂ ਪੱਤੇ ਤੋੜਦਾ, ਮੈਂ ਨਾ ਦੇਵਤਿਆਂ ਦੀ ਪੂਜਾ ਕਰਦਾ। ਰਾਮ ਭਗਤ ਬਿਨ ਨਿਹਫਲ ਸੇਵਾ, ਰੱਬ ਦੀ ਭਗਤੀ ਤੋਂ ਬਿਨਾਂ ਇਹ ਸਾਰਾ ਕੀਤਾ ਹੋਇਆ ਕਰਮ ਨਿਹਫਲ ਹੈ, ਇਹ ਕੋਈ ਸੇਵਾ ਨਹੀਂ ਹੈ, ਇਹ ਕਿਸੇ ਲੇਖੇ ਨਹੀਂ ਹੈ। ਭਾਵੇਂ ਕੋਈ ਜਿੰਨੇ ਮਰਜ਼ੀ ਹਾਰ ਬਣਾ ਬਣਾ ਪਾਈ ਜਾਵੇ, ਜੇਕਰ ਰੱਬ ਨੂੰ ਨਹੀਂ ਜਾਣਿਆ ਕੁਦਰਤ ਦੇ ਵਿੱਚ ਤਾਂ ਫਿਰ ਗੱਲ ਨਹੀਂ ਬਣੇਗੀ। ਕਵੀ ਸਤਿਗੁਰ ਪੂਜੋ ਸਦਾ ਸਦਾ ਮਨਾਵੋ, ਮੈਂ ਆਪਣੇ ਸਤਿਗੁਰੂ ਨੂੰ ਪੂਜਦਾ, ਭਾਵ ਮੈਂ ਸ਼ਬਦ ਦੀ ਕਮਾਈ ਕਰਦਾ, ਸਦਾ ਸਦਾ ਮੈਂ ਸ਼ਬਦ ਨੂੰ ਮਨਾਉਂਦਾ, ਭਾਵ ਸ਼ਬਦ ਦੇ ਅਨੁਸਾਰ ਚੱਲਦਾ ਹਾਂ। ਐਸੀ ਸੇਵ ਦਰਗਹਿ ਸੋ ਪਾਵੋ, ਇਸ ਤਰ੍ਹਾਂ ਦੀ ਸੇਵਾ ਕਰਕੇ ਮੈਂ ਦਰਗਾਹ ਵਿੱਚ ਸੁੱਖ ਪਾਵਾਂਗਾ, ਵਾ ਦਰਗਾਹੀ ਸੁੱਖ ਇਸੇ ਜੀਵਨ ਵਿੱਚ ਪ੍ਰਾਪਤ ਕਰ ਲਾਂਗਾ, ਭਾਵ ਸੱਚਖੰਡ ਵਾਲੀ ਅਵਸਥਾ ਇੱਥੇ ਹੀ ਪ੍ਰਾਪਤ ਹੋ ਜਾਵੇਗੀ। ਸੱਚਖੰਡ ਵਾਲੀ ਅਵਸਥਾ ਇੱਥੇ ਇਸੇ ਸਰੀਰ ਵਿੱਚ, ਇਸੇ ਜੀਵਨ ਵਿੱਚ ਹੀ ਮਿਲ ਜਾਵੇਗੀ। ਸਤਿਗੁਰੂ ਜੀ ਨੇ ਆਪਾਂ ਨੂੰ ਸੱਚਖੰਡ ਵਿੱਚ ਵਸਣ ਦਾ ਤਰੀਕਾ ਦੱਸਿਆ ਹੈ। ਸੱਚਖੰਡ ਵਿੱਚ ਵਸਣਾ ਹੈ ਨਾ, ਪਹਿਲਾਂ ਧਰਮ ਖੰਡ ਨੂੰ ਪੜ੍ਹੋ, ਫਿਰ ਗਿਆਨ ਖੰਡ ਹੈ, ਫਿਰ ਸ਼ਰਮ ਖੰਡ ਹੈ, ਫਿਰ ਕਰਮ ਖੰਡ ਹੈ, ਫਿਰ ਸੱਚਖੰਡ ਹੈ।
ਤੇ ਆਪਾਂ ਤੇ ਅਜੇ ਧਰਮ ਖੰਡ ਵਿੱਚ ਹੀ ਨਹੀਂ ਪ੍ਰਵੇਸ਼ ਕੀਤੇ। ਧਰਮ ਖੰਡ ਪੰਜ ਖੰਡ ਨੇ, ਪੰਜਵਾਂ ਖੰਡ ਸੱਚਖੰਡ ਹੈ, ਤੇ ਆਪਾਂ ਤੇ ਅਜੇ ਧਰਮ ਖੰਡ ਵਿੱਚ ਹੀ ਨਹੀਂ ਪ੍ਰਵੇਸ਼ ਕੀਤੇ। ਕੋਈ ਧਰਮ ਖੰਡ ਵਿੱਚ ਪ੍ਰਵੇਸ਼ ਕਰ ਜਾਵੇ, ਬੜੀ ਵੱਡੀ ਗੱਲ ਹੈ ਦੁਨੀਆ ਵਿੱਚ, ਸਮਝ ਲਓ ਉਹਨੇ ਬਹੁਤ ਵੱਡੀ ਪ੍ਰਾਪਤੀ ਕਰ ਲਈ। ਧਰਮ ਖੰਡ ਮਹਾਰਾਜ ਕਹਿੰਦੇ ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵੇ ਧਰਤੀ ਥਾਵ ਰੱਖੀ ਧਰਮਸਾਲ, ਤਿਸ ਵੇ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ, ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਧਰਮ ਖੰਡ ਦਾ ਇਹ ਧਰਮ ਉੱਪਰ ਦੱਸਿਆ ਨਾ ਮਹਾਰਾਜ ਕਹਿੰਦੇ ਵੇਖ ਇਹ ਧਰਤੀ ਧਰਮ ਕਮਾਉਣ ਵਾਸਤੇ ਬਣਾਈ ਪਰਮਾਤਮਾ ਨੇ, ਤੇ ਇੱਥੇ ਸਾਰੀਆਂ ਚੀਜ਼ਾਂ ਤੈਨੂੰ ਧਰਮ ਦਾ ਗਿਆਨ ਦੇ ਰਹੀਆਂ ਨੇ। ਰਾਤਾਂ, ਰੁੱਤਾਂ, ਥਿੱਤਾਂ, ਵਾਰ, ਉਹ ਸਾਰੀਆਂ ਆਪਾਂ ਨੂੰ ਰੱਬ ਨਾਲ ਜੁੜਨ ਦਾ ਗਿਆਨ ਦੇ ਰਹੀਆਂ ਨੇ। ਬਾਰਾਂਮਾਂਹ ਦੀ ਬਾਣੀ ਵਿੱਚ ਕੀ ਕਹਿੰਦੇ ਨੇ ਮਹਾਰਾਜ ਜੀ? ਕਹਿੰਦੇ ਚੇਤ ਦਾ ਮਹੀਨਾ ਕੀ ਕਹਿੰਦਾ ਹੈ ਤੈਨੂੰ, ਵਿਸਾਖ ਦਾ ਮਹੀਨਾ ਕੀ ਕਹਿੰਦਾ ਹੈ, ਜੇਠ ਦਾ ਮਹੀਨਾ ਕੀ ਕਹਿੰਦਾ ਹੈ। ਇਸੇ ਤਰ੍ਹਾਂ ਪੰਦਰਾਂ ਥਿੱਤਾਂ ਨੇ। ਸੁਖਮਨੀ ਸਾਹਿਬ ਤੋਂ ਅਗਲੀ ਬਾਣੀ ਹੁੰਦੀ ਥਿੱਤੀ ਗੌੜੀ, ਉਹਦੇ ਵਿੱਚ ਪੰਦਰਾਂ ਥਿੱਤਾਂ ਏਕਮ ਦੂਜ, ਹਰ ਇੱਕ ਥਿੱਤ ਵੀ ਸਾਨੂੰ ਗਿਆਨ ਦੇ ਰਹੀ ਹੈ। ਸੱਤ ਵਾਰ ਨੇ, ਸੱਤੇ ਵਾਰਾਂ ਦਾ ਵੀ ਬਾਣੀ ਵਿੱਚ ਜ਼ਿਕਰ ਆਉਂਦਾ, ਉਹ ਵੀ ਸਾਨੂੰ ਗਿਆਨ ਦਿੰਦੇ ਨੇ। ਫਿਰ ਬਨਸਪਤੀ ਗਿਆਨ ਦੇ ਰਹੀ ਹੈ, ਫੁੱਲ ਫਲ ਗਿਆਨ ਦੇ ਰਹੇ ਨੇ ਸਾਰੇ। ਕੱਲੀ ਕੱਲੀ ਚੀਜ਼ ਦਾ ਜ਼ਿਕਰ ਕੀਤਾ ਮਹਾਰਾਜ ਨੇ ਕਿਹਾ ਇਸ ਤਰ੍ਹਾਂ ਧਰਮ ਨੂੰ ਕਮਾ ਜਿਵੇਂ ਤੈਨੂੰ ਸਾਰੀ ਸ੍ਰਿਸ਼ਟੀ ਧਰਮ ਦੇ ਵਿੱਚ ਪ੍ਰਵਿਰਤ ਹੋਣ ਵਾਸਤੇ ਉਪਦੇਸ਼ ਕਰ ਰਹੀ ਹੈ, ਸੁਨੇਹਾ ਦੇ ਰਹੀ ਹੈ। ਗੁਰਬਾਣੀ ਵਿੱਚ ਮਹਾਰਾਜ ਇਹ ਵੀ ਕਹਿੰਦੇ ਨੇ ਜੀਵ ਜੰਤੂ ਵੀ ਸਾਨੂੰ ਗਿਆਨ ਦਿੰਦੇ ਨੇ। ਮਹਾਰਾਜ ਕਹਿੰਦੇ ਰੱਬ ਦੀ ਬੰਦਗੀ ਕਰਨੀ ਹੈ ਨਾ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਏ ਵਿਧਾਰ ਭਜੋ ਇੱਕ ਮਨ ਇੱਕ। ਕੁੱਤਾ ਆਪਣਾ ਕਿੰਨਾ ਨੇੜੇ ਹੈ, ਮਹਾਰਾਜ ਕਹਿੰਦੇ ਕੁੱਤੇ ਤੋਂ ਹੀ ਗਿਆਨ ਲੈ ਲੈ। ਉਹ ਵੀ ਕਹਿੰਦਾ ਵੀ ਜਿਸ ਮਾਲਕ ਦੇ ਦਰ ਦੀ ਰੋਟੀ ਖਾਈ ਉਹਦੀ ਸ਼ੋਭਾ ਕਰੀਦਾ, ਉਹਦੇ ਗੁਣ ਗਾਈਦੇ ਨੇ, ਉਹਦੇ ਹੁਕਮ ਵਿੱਚ ਰਹੀਦਾ, ਉਹਦੀ ਸ਼ਰਨ ਵਿੱਚ ਰਹੀਦਾ ਹੈ। ਆਪਾਂ ਤੇ ਦੇਖੋ ਜਿਸ ਦਾਤੇ ਨੇ ਇੰਨੀਆਂ ਕੁਰਬਾਨੀਆਂ ਕਰਕੇ ਸਾਨੂੰ ਇਹ ਜੀਵਨ ਦਿੱਤਾ, ਉਹਨੂੰ ਭੁਲਾ ਤਾ, ਉਹਦੇ ਪਰਉਪਕਾਰਾਂ ਨੂੰ ਭੁਲਾ ਦਿੱਤਾ। ਛਾਏ ਜਾਤੀ ਏਕਤਾ ਅਨੇਕਤਾ ਵਿਲਾਏ ਜਾਤੀ ਹੋਵਤੀ ਕੁਚੀਲਤਾ ਕਿਤਾਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ ਧਰਮ ਦਸਕ ਜਾਤੇ ਵਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਉ ਰੇ ਸੰਤੋਖ ਸਿੰਘ ਦੂਰ ਹੋਤੇ ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ। ਪਾਵਨ ਪੂਰਨ ਸੁਰ ਗੁਰੂ ਗੋਬਿੰਦ ਸਿੰਘ ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ।
ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਨੇ, ਲੋਕੀ ਵਿੱਚ ਵਿਆਹ ਰੱਖ ਕੇ ਬਹਿ ਜਾਂਦੇ ਨੇ, ਉਹ ਵੀ ਸਿੱਖ ਪਰਿਵਾਰ। ਤੇ ਡੁੱਬ ਕੇ ਮਰਨ ਵਾਲੀ ਗੱਲ ਨਾ ਹੋ ਗਈ ਵੀ ਜਿਹੜੇ ਦਾਤੇ ਦੇ ਇੰਨੀਆਂ ਕੁਰਬਾਨੀਆਂ ਕੀਤੀਆਂ, ਜਿਹਦੇ ਦਾਤੇ ਲਾਲਾਂ ਦੀ ਸ਼ਹੀਦੀਆਂ ਹੋਈਆਂ, ਤੇ ਸਾਨੂੰ ਉਸ ਸਮੇਂ ਵਿਆਹ ਦੇ ਕਾਰਜ ਸੁੱਝਦੇ ਪਏ ਨੇ। ਸੋ ਇਹ ਕੁੱਤਾ ਵੀ ਸਾਨੂੰ ਗਿਆਨ ਦੇ ਰਿਹਾ ਹੈ ਕਿਵੇਂ ਮਾਲਕ ਦਾ ਬਣਨਾ ਹੈ। ਇਸੇ ਤਰ੍ਹਾਂ ਹੋਰ ਵੀ ਗੁਰਬਾਣੀ ਵਿੱਚ ਉਹ ਜ਼ਿਕਰ ਆਇਆ ਹੈ ਕਿ ਜੇ ਪ੍ਰੀਤ ਕਰਨੀ ਹੈ, ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ। ਤਾਂ ਭਗਤ ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਮੈਂ ਤਾਂ ਇੱਥੇ ਹੀ ਦਰਗਾਹੀ ਸੁੱਖ ਨੂੰ ਪ੍ਰਾਪਤ ਕਰ ਲਿਆ। ਲੋਕ ਕਹੇ ਕਬੀਰ ਬੁਰਾਨਾ, ਲੋਕ ਕਹਿੰਦੇ, ਦੁਨੀਆ ਕਹਿੰਦੀ ਕਬੀਰ ਪਾਗਲ ਹੋ ਗਿਆ। ਕਬੀਰ ਕਾ ਮਰਮ ਰਾਮ ਪਹਿਚਾਨਾ। ਪਰ ਭਗਤ ਕਬੀਰ ਸਾਹਿਬ ਕਹਿੰਦੇ ਮੇਰੇ ਭੇਦ ਨੂੰ ਮੇਰਾ ਰਾਮ ਜਾਣਦਾ ਹੈ, ਮੇਰਾ ਉਹ ਪਰਮੇਸ਼ਵਰ ਜਾਣਦਾ ਹੈ। ਇਸ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਪਾਵਨ ਬਾਣੀ ਦੁਆਰਾ ਉਪਦੇਸ਼ ਕਰ ਰਹੇ ਨੇ। ਅਗਲਾ ਸ਼ਬਦ ਵੀ ਇਸੇ ਪ੍ਰਥਾਏ ਹੈ, ਉਲਟ ਜਾਤ ਕੁਲ ਦੋ ਵਿਸਾਰੀ। ਉਲਟ ਜਾਤ ਕੁਲ, ਆਪਣੀ ਜਾਤ ਅਤੇ ਕੁਲ ਦਾ ਕਈ ਲੋਕ ਬੜਾ ਹੰਕਾਰ ਕਰਦੇ ਨੇ ਵੀ ਅਸੀਂ ਬ੍ਰਾਹਮਣ ਆ, ਅਸੀਂ ਛਤਰੀ ਹਾਂ, ਸਾਡੀ ਇਹ ਕੁਲ ਹੈ, ਇਹ ਜਾਤ ਹੈ। ਭਗਤ ਕਬੀਰ ਸਾਹਿਬ ਕਹਿੰਦੇ ਮੈਂ ਇਹ ਦੋਵੇਂ ਚੀਜ਼ਾਂ ਵੀ ਛੱਡ ਦਿੱਤੀਆਂ ਨੇ। ਸੁਨ ਸਹਿਜ ਮੈਂ ਬੁਣਤ ਹਮਾਰੀ, ਸੁਨ ਅਵਸਥਾ ਦੇ ਵਿੱਚ ਸਾਡੀ ਸੁਰਤ ਹਰ ਸਮੇਂ ਵਾਹਿਗੁਰੂ ਦੇ ਨਾਮ ਨੂੰ ਜਪਣ ਵਿੱਚ ਲੱਗੀ ਹੈ। ਹਮਰਾ ਝਗੜਾ ਰਹਾ ਨਾ ਕੋ, ਸਾਡਾ ਕੋਈ ਅੰਦਰ ਹੁਣ ਝਗੜਾ ਹੈ ਹੀ ਨਹੀਂ। ਪੰਡਤ ਮੁੱਲਾ ਛਾਡੇ ਦੋ, ਅਸੀਂ ਇੱਕ ਪਾਸੇ ਹੋ ਗਏ ਹਾਂ, ਸਾਡਾ ਮਨ ਇੱਕ ਨਾਲ ਜੁੜ ਗਿਆ ਹੈ। ਨਾ ਅਸੀਂ ਪੰਡਤਾਂ ਵਾਲੇ ਕਰਮ ਕਾਂਡ ਕਰਦੇ ਹਾਂ ਤੇ ਨਾ ਮੁੱਲਾਂ ਵਾਲੇ ਕਰਮ ਕਰਦੇ ਹਾਂ। ਰਹਾਉ ਵਿਸ਼ਰਾਮ ਦੇ ਕੇ ਕਹਿੰਦੇ ਬੁਨ ਬੁਨ ਆਪ ਆਪ ਪਹਿਰਾਵੋ, ਅਸੀਂ ਪਰਮੇਸ਼ਵਰ ਦੇ ਨਾਮ ਦਾ ਕੱਪੜਾ ਬੁਣ ਬੁਣ ਕੇ ਨਾ ਜਪ ਜਪ ਕੇ ਆਪਣੀ ਆਤਮਾ ਨੂੰ ਪਵਾ ਰਹੇ ਹਾਂ। ਜੈ ਨੀ ਆਪ ਤਾਂ ਹੋਏ ਗਾਵੋ, ਅਤੇ ਹਉਮੈ ਤੋਂ ਰਹਿਤ ਹੋ ਕੇ ਵਾਹਿਗੁਰੂ ਦੇ ਗੁਣ ਗਾ ਰਹੇ ਹਾਂ। ਇਹਦਾ ਕੋਈ ਹੰਕਾਰ ਨਹੀਂ ਹੈ, ਕਿਉਂਕਿ ਆਪਾਂ ਨੂੰ ਤੇ ਬਾਣੀ ਪੜ੍ਹਨ ਦਾ ਵੀ ਹੰਕਾਰ ਹੋ ਜਾਂਦਾ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਜੈ ਨਹੀਂ ਆਪ, ਜਿੱਥੇ ਹੰਕਾਰ ਨਹੀਂ ਤਹਾਂ ਹੋਏ ਗਾਵੋ। ਉਸ ਅਵਸਥਾ ਵਿੱਚ ਅਸੀਂ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ। ਭਾਵ ਆਪਣਾ ਆਪ ਮਿਟਾ ਦਿੱਤਾ। ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚਲੇ ਹਮ ਕਛੂ ਨ ਲੀਆ। ਪੰਡਤਾਂ ਤੇ ਮੁੱਲਾਂ ਨੇ ਜੋ ਲੋਕਾਂ ਨੂੰ ਲਿਖ ਕੇ ਧਾਰਮਿਕ ਗ੍ਰੰਥਾਂ ਦੁਆਰਾ ਉਪਦੇਸ਼ ਕੀਤਾ, ਉਹਦੇ ਵਿੱਚ ਬੜਾ ਕਰਮ ਕਾਂਡ ਹੈ। ਭਗਤ ਕਬੀਰ ਸਾਹਿਬ ਕਹਿੰਦੇ ਅਸੀਂ ਉਹਨਾਂ ਨੂੰ ਮੰਨਦੇ ਹੀ ਨਹੀਂ ਹਾਂ। ਜਿਵੇਂ ਮਨੂ ਸਿਮਰਤੀ ਕਹਿੰਦੀ ਹੈ ਵੀ ਸ਼ੂਦਰ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿਓ, ਜੇ ਉਹ ਕਿਤੇ ਵੇਦਾਂ ਦੇ ਮੰਤਰ ਨੂੰ ਸੁਣ ਲੈਂਦਾ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਬਈ ਬੜੀਆਂ ਗੱਲਾਂ। ਭਗਤ ਕਬੀਰ ਸਾਹਿਬ ਕਹਿੰਦੇ, ਜਿਵੇਂ ਉਹ ਕਹਿੰਦੇ ਨੇ ਵੀ ਮੁਸਲਮਾਨ ਕਹਿੰਦੇ ਨੇ ਪੱਛਮ ਵਾਲੇ ਪਾਸੇ ਖੁਦਾ ਰਹਿੰਦਾ ਹੈ, ਹਿੰਦੂ ਕਹਿੰਦੇ ਨੇ ਦੱਖਣ ਵਾਲੇ।
ਦੱਖਣ ਦੇਸ਼ ਹਰੀ ਕਾ ਬਾਸਾ, ਪੱਛਮ ਲੈ ਮੁਕਾਮਾ। ਭਗਤ ਕਬੀਰ ਸਾਹਿਬ ਕਹਿੰਦੇ ਪੰਡਤ ਮੁੱਲਾਂ ਦੀ ਇਹ ਗੱਲ ਵੀ ਸੀ ਛੱਡ ਦਿੱਤੀ, ਰੱਬ ਤਾਂ ਸਾਰੇ ਪਾਸੇ ਹੀ ਹੈ। ਕਿਉਂ ਲੋਕਾਂ ਨੂੰ ਭੁਲੇਖੇ 'ਚ ਪਾਉਂਦੇ ਵੀ ਰੱਬ ਦੱਖਣ ਵਾਲੇ ਪਾਸੇ ਰਹਿੰਦਾ ਜਾਂ ਪੱਛਮ ਵਾਲੇ ਪਾਸੇ ਰਹਿੰਦਾ ਹੈ? ਭਾਵ ਉਹਨਾਂ ਦੇ ਸਾਰੇ ਕਰਮ ਕਾਂਡ ਛੱਡ ਦਿੱਤੇ। ਛਾੜ ਚਲੇ ਹਮ ਕਛੂ ਨਾ ਲੀਆ, ਸੀ ਇੱਕ ਗੱਲ ਵੀ ਉਹਨਾਂ ਦੀ ਪੱਲੇ ਨਹੀਂ ਬੰਨੀ। ਹਿਰਦੈ ਇਖਲਾਸ ਨਿਰਖ ਲੇ ਮੀਰਾ। ਹਾਂ, ਜਿਨ੍ਹਾਂ ਨੇ ਆਪਣੇ ਹਿਰਦੇ ਦੇ ਇਖਲਾਸ ਨੂੰ, ਭਾਵ ਆਪਣਾ ਇਖਲਾਕ ਜਿਹੜਾ ਸਹੀ ਰੱਖਿਆ, ਆਪਣੇ ਹਿਰਦੇ ਦੀ ਪਵਿੱਤਰਤਾ ਪ੍ਰੇਮ ਨਾਲ ਜਿਨ੍ਹਾਂ ਨੇ ਰੱਬ ਦਾ ਨਾਮ ਜਪਿਆ ਨਾ, ਉਹਨਾਂ ਨੇ ਨਿਰਖ ਲਏ ਮੀਰਾ। ਨਿਰਖ ਮੀਰਾ ਕਹਿੰਦੇ ਪਾਤਸ਼ਾਹ ਵਾਹਿਗੁਰੂ ਨਿਰੰਕਾਰ, ਉਹਨੂੰ ਨਿਰਖ ਲਿਆ, ਵੇਖ ਲਿਆ। ਆਪ ਖੋਜ ਖੋਜ ਮਿਲੇ ਕਬੀਰਾ। ਅਖੀਰ ਵਿੱਚ ਭਗਤ ਕਬੀਰ ਸਾਹਿਬ ਜੀ ਕਹਿੰਦੇ ਸਾਰੀ ਦੁਨੀਆ ਨੂੰ ਭਾਈ ਜਿਹੜਾ ਆਪਣੇ ਆਪ ਨੂੰ ਖੋਜੇਗਾ ਨਾ, ਆਪਣੀ ਖੋਜ ਹੀ ਰੱਬ ਦੀ ਖੋਜ ਹੈ, ਆਪਣੀ ਆਤਮਾ ਦੀ ਖੋਜ ਹੀ ਰੱਬ ਦੀ ਖੋਜ ਹੈ। ਤੇ ਆਪਣੇ ਨੇ ਆਪ ਨੂੰ ਖੋਜਣ ਦੀ ਮੱਤ ਗੁਰੂ ਕੋਲੋਂ ਮਿਲਦੀ ਹੈ, ਸ਼ਬਦ ਵਿੱਚੋਂ ਮਿਲਦੀ ਹੈ, ਬਾਣੀ ਵਿੱਚੋਂ ਮਿਲਦੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਦੇ ਅੰਮ੍ਰਿਤ ਵਚਨਾਂ ਨੂੰ ਕਮਾ ਕੇ ਲਾਹਾ ਲਈਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।